ਦੇਸ਼ ਬੜਾ ਸ਼ਰਮਿੰਦਾ ਹੈ। ਬਲਾਤਕਾਰੀ ਜ਼ਿੰਦਾ ਹੈ। ਬਲਾਤਕਾਰੀਆਂ ਨੂੰ ਸਜ਼ਾ ਦਿਓ, ਸਜ਼ਾ ਦਿਓ, ਸਜ਼ਾ ਦਿਓ।
Gagandeep Sharma, chairman, Samrala Social Welfare Society.
ਅੱਜ ਜੋ ਕੈਂਡਲ ਮਾਰਚ ਕੱਢਿਆ ਗਿਆ, ਕੀ ਕਹਿਣਾ ਚਾਹੁੰਦੇ ਹੋ ਇਹਦੇ?
ਦੇਖੋ, ਬਹੁਤ ਹੀ ਮੰਦਭਾਗੀ ਇੱਕ ਜਿਹੜੀ ਘਟਨਾ ਨਹੀਂ, ਦੁਰਘਟਨਾ ਹੈ ਔਰ ਐਡਾ ਬੜਾ ਹਾਦਸਾ ਹੈ ਵੀ ਸਾਰਾ ਦੇਸ਼ ਤ੍ਰਭਕਿਆ ਪਿਆ ਔਰ ਹਰੇਕ ਪਰਿਵਾਰ ਦਾ ਮੈਂਬਰ ਜਿਹੜਾ ਆਪਣੀਆਂ ਮਾਵਾਂ, ਧੀਆਂ, ਭੈਣਾਂ ਦੀ ਸੁਰੱਖਿਆ ਲੋਚਦਾ, ਉਹ ਹਰੇਕ ਬੰਦਾ ਇਸ ਵਕਤ ਦਹਿਸ਼ਤ ਦੇ ਮਾਹੌਲ ਦੇ ਅੰਦਰ ਆ ਕਿ ਧੀਆਂ ਭੈਣਾਂ ਸੁਰੱਖਿਅਤ ਕਿੱਥੇ ਨੇ? ਜਿੱਥੇ ਡਿਊਟੀ ਕਰਦੀਆਂ ਨੇ ਉੱਥੇ ਵੀ ਮਾੜਾ ਹਾਲ ਆ, ਜਿੱਥੇ ਉਹ ਆਪਣਾ ਰੋਜ਼ਾਨਾ ਸਫ਼ਰ ਕਰਦੀਆਂ ਨੇ ਉੱਥੇ ਵੀ ਮਾੜਾ ਹਾਲ ਆ। ਸੋ ਕਿਤੇ ਨਾ ਕਿਤੇ ਇਹ ਜਿਹੜਾ ਹਾਦਸਾ ਡਾਕਟਰ ਜੋ ਕਲਕੱਤਾ ਦੇ ਵਿੱਚ ਉਹਨਾਂ ਦੇ ਨਾਲ ਹੋਇਆ ਏ, ਯਾਨੀ ਵਹਿਸ਼ੀਪਣ ਦੀ ਇੱਕ ਹੱਦ ਤੋਂ ਜ਼ਿਆਦਾ, ਮਤਲਬ ਕਿਵੇਂ ਇੱਕ ਇਨਸਾਨ ਨਾਲ ਇੰਨਾ ਵਹਿਸ਼ੀਪਣਾ ਕੋਈ ਕਰ ਸਕਦਾ, ਸੋਚ ਕੇ ਹੀ ਰੂਹ ਕੰਬਦੀ ਆ। ਉਹ ਸਾਡੀ ਭੈਣ ਨੇ, ਸਾਡੀ ਧੀ ਨੇ ਜਿਹੜਾ ਕੁਝ ਆਪਣੇ ਸਰੀਰ ਤੇ ਝੱਲਿਆ, ਇਹ ਸਿਰਫ ਉਹ ਪਰਮਾਤਮਾ ਜਾਣਦਾ ਜਾਂ ਉਹ ਜਾਣਦਾ। ਅੱਜ ਅਸੀਂ ਇੱਥੇ ਨੌਜਵਾਨਾਂ ਨੇ ਇਕੱਠ ਕੀਤਾ ਸੀ ਕਿ ਉਹਨੂੰ ਸ਼ਰਧਾਂਜਲੀ ਦੇਣ ਦੇ ਲਈ, ਕਿਉਂਕਿ ਗੁੱਸਾ ਤਾਂ ਹੈ ਪਰ ਉਹਦੇ ਨਾਲ ਦੁੱਖ ਬਹੁਤ ਜ਼ਿਆਦਾ ਅੰਦਰ ਆ ਕਿ ਪਰਮਾਤਮਾ ਉਹਦੀ ਆਤਮਾ ਨੂੰ ਸ਼ਾਂਤੀ ਦੇਵੇ, ਉਹਨੂੰ ਜੋ ਇੰਨਾ ਸਰੀਰਕ ਤੇ ਮਾਨਸਿਕ ਕਸ਼ਟ, ਜੋ ਇੰਨੀ ਦਰਦਨਾਕ ਮੌਤ ਆ, ਉਹਨੂੰ ਇਨਸਾਫ ਮਿਲੇ। ਦੋਸ਼ੀ ਹਜੇ ਵੀ ਖੁੱਲੇ ਫਿਰਦੇ ਨੇ, ਸਮਾਜ ਹਜੇ ਵੀ ਖਤਰੇ 'ਚ ਆ। ਉਹਨਾਂ ਦੇ ਖਿਲਾਫ ਜਿਹੜੀ ਆ ਸਖਤ ਤੋਂ ਸਖਤ ਕਾਰਵਾਈ, ਮੌਤ ਦੀ ਸਜ਼ਾ ਉਹਨਾਂ ਨੂੰ ਮਿਲਣੀ ਚਾਹੀਦੀ ਆ ਔਰ ਉਹ ਮੌਤ ਵੀ ਇੰਨੀ ਸਖਤ ਹੋਣੀ ਚਾਹੀਦੀ ਆ ਕਿ ਇੱਕ ਮਿਸਾਲ ਪੈਦਾ ਹੋਵੇ ਸਮਾਜ ਦੇ ਵਿੱਚ। ਸੋ ਅੱਜ ਅਸੀਂ ਸਾਰਿਆਂ ਨੇ ਇੱਥੇ ਕੈਂਡਲ ਮਾਰਚ ਕੱਢਿਆ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਵੱਖ-ਵੱਖ ਜਥੇਬੰਦੀਆਂ ਹੋਰ ਕਾਲ ਦੇਣਗੀਆਂ, ਹੋਰ ਤਰ੍ਹਾਂ ਦੇ ਰੋਸ ਮੁਜ਼ਾਹਰੇ ਇਹਨਾਂ ਦੇ ਇਸ ਮੁਹਿੰਮ ਦੇ ਲਈ, ਇਸ ਜਿਹੜਾ ਇਹ ਸਾਡੀ ਧੀ, ਸਾਡੀ ਭੈਣ ਨੂੰ ਇਨਸਾਫ ਦਿਵਾਉਣ ਦੇ ਲਈ ਕੀਤੇ ਜਾਣਗੇ ਜੀ।
ਵਕੀਲ ਸਾਹਿਬ, ਗੱਲ ਕਰੀਏ, ਕਾਨੂੰਨ ਥੋੜਾ ਕਮਜ਼ੋਰ ਹੈ ਜਿਹੜਾ ਬਾਰ-ਬਾਰ ਇਦਾਂ ਦੇ ਹਾਦਸੇ ਹੋ ਰਹੇ?
ਦੇਖੋ, ਕਾਨੂੰਨ ਨਹੀਂ ਕਮਜ਼ੋਰ, ਕਾਨੂੰਨ ਬੜੇ ਸਖਤ ਨੇ, ਪਰ ਕਾਨੂੰਨ ਨੂੰ ਪਾਲਣਾ ਕਰਨ ਵਾਲੇ ਨੇ ਜਿਹੜੇ, ਉਹ ਜਦ ਤੱਕ ਸਿਆਸੀ ਜੁੱਤੀਆਂ ਚੱਟਣੋਂ ਨਹੀਂ ਹਟਦੇ, ਇਨਸਾਫ ਦੇ ਲਈ ਲੜਨੋਂ ਨਹੀਂ ਹਟਦੇ, ਆਪਣਾ ਫਰਜ਼ ਨਹੀਂ ਨਿਭਾਉਣੋਂ ਹਟਦੇ, ਉਦੋਂ ਤੱਕ ਇਹ ਜਿਹੜੇ ਹਾਲਾਤ ਨੇ ਉਹ ਹੁੰਦੇ ਰਹਿਣਗੇ। ਸਮੱਸਿਆ ਕਾਨੂੰਨ 'ਚ ਨਹੀਂ ਹੈ। ਕਾਨੂੰਨ ਜਿਨ੍ਹਾਂ ਨੇ ਨੀਤੀ ਘਾੜਿਆਂ ਨੇ ਨੀਤੀਆਂ ਘਾੜਤੀਆਂ, ਉਹਨਾਂ ਨੇ ਕਾਨੂੰਨ ਬਣਾਤੇ, ਪਰ ਉਹ ਜਿਹੜੇ ਲਾਗੂ ਕਰਨ ਵਾਲੇ ਨੇ, ਉਹ ਜਦੋਂ ਆਪਣੇ ਨਿੱਜੀ ਹਿੱਤ, ਆਪਣੀਆਂ ਚਾਪਲੂਸੀਆਂ, ਆਪਣੀਆਂ ਪੋਸਟਿੰਗਾਂ, ਇਹ ਸਾਰਾ ਕੁਝ ਦੇਖਦੇ ਨੇ, ਫਿਰ ਇਹੋ ਜਿਹੇ ਘਾਣ ਹੁੰਦੇ ਨੇ। ਤੇ ਜਦੋਂ ਵੀ ਇਹੋ ਜਿਹੇ ਘਾਣ ਹੁੰਦੇ ਨੇ ਤਾਂ ਲੋਕ ਸੜਕਾਂ ਤੇ ਆਉਂਦੇ ਨੇ ਔਰ ਬਹੁਤ ਬੜਾ ਰੋਹ ਆ ਜਿਹੜਾ ਉਹ ਸਰਕਾਰ ਨੂੰ, ਇਹ ਅਫਸਰਸ਼ਾਹੀ ਨੂੰ ਝੱਲਣਾ ਪੈਂਦਾ।
ਠੀਕ ਹੈ ਜੀ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ ਜੀ।
ਮੇਰਾ ਨਾਮ ਵਿਸ਼ਾਲ ਭਾਰਤੀ ਹੈ, ਮੈਂ ਯੂਥ ਕਾਂਗਰਸ ਪ੍ਰਧਾਨ ਸਮਰਾਲਾ ਸ਼ਹਿਰੀ ਤੋਂ। ਅੱਜ ਅਸੀਂ ਇੱਥੇ ਇਕੱਠੇ ਹੋਏ ਹਾਂ, ਜੋ ਅੱਜ ਸਾਡੀ ਦੇਸ਼ ਦੀ ਧੀ ਨਾਲ ਬਹੁਤ ਹੀ ਘਿਨੌਣੀ ਹਰਕਤ ਕੀਤੀ ਗਈ ਹੈ ਦਰਿੰਦਿਆਂ ਵੱਲੋਂ। ਇੱਕ ਸਾਡੀ ਭੈਣ ਨਾਲ, ਸਾਡੀ ਦੇਸ਼ ਦੀ ਬੇਟੀ ਦੇ ਨਾਲ ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਬਹੁਤ ਹੀ ਦਰਦਨਾਕ ਜਿਹੜੀ ਮੌਤ ਹੈ ਉਹਨਾਂ ਨੂੰ ਦਿੱਤੀ ਗਈ ਹੈ। ਇੱਕ ਹਸਪੀਟਲ ਦੇ ਵਿੱਚ ਡਿਊਟੀ ਦੇ ਦੌਰਾਨ ਇੱਕ ਮਹਿਲਾ ਡਾਕਟਰ ਜੋ ਕਿ ਆਪਣੀ ਡਿਊਟੀ ਨਿਭਾ ਰਹੀ ਸੀ, ਉਹਦੇ ਵੱਲੋਂ ਗੰਦੀ ਹਰਕਤ ਕੀਤੀ ਗਈ, ਬਲਾਤਕਾਰ ਕੀਤਾ ਗਿਆ ਤੇ ਉਸ ਤੋਂ ਬਾਅਦ ਹੈ ਜਿਹੜੀ ਮੌਤ ਦੀ ਘਟੀਆ ਹਰਕਤ ਕੀਤੀ ਗਈ। ਸੋ ਸਾਡਾ ਦੇਸ਼ ਦੇ ਨਾਲ ਨਾਲ ਅਸੀਂ ਦੇਸ਼ ਦੇ ਵਾਸੀ ਜਿਹੜੇ ਬਹੁਤ ਹੀ ਸ਼ਰਮਿੰਦਗੀ ਨਾਲ ਜਿਹੜਾ ਸਾਡਾ ਸਿਰ ਹੈ ਉਹ ਝੁਕ ਗਿਆ ਕਿ ਸਾਡੇ ਦੇਸ਼ ਦੇ ਵਿੱਚ ਇਹੋ ਜਿਹੀ ਘਿਨੌਣੀ ਹਰਕਤ ਹੋਈ ਹੈ। ਜਿੱਥੇ ਸਾਡੇ ਦੇਸ਼ ਨੇ ਮਹਾਰਾਣੀ ਲਕਸ਼ਮੀ ਬਾਈ ਜਿਹੋ ਜਿਹੀਆਂ ਔਰਤਾਂ ਦਾ ਸਨਮਾਨ ਕੀਤਾ ਹੈ, ਉਹਨਾਂ ਨੇ ਜਨਮ ਲਿੱਤਾ ਹੈ, ਜਿੱਥੇ ਸਾਡਾ ਦੇਸ਼ ਮਾਂ ਦੁਰਗਾ ਨੂੰ ਪੂਜਦਾ ਹੈ, ਜਿੱਥੇ ਸਾਡੇ ਦੇਸ਼ ਨੂੰ ਮਾਂ ਕਾਲੀ ਦਾ ਜਿਹੜਾ ਰੂਪ ਹੈ ਉਹ ਦੱਸਿਆ ਜਾਂਦਾ ਹੈ, ਨਾਰੀ ਸ਼ਕਤੀ ਦਾ ਨਾਮ ਦਿੱਤਾ ਜਾਂਦਾ ਹੈ, ਉਸੇ ਦੇਸ਼ ਵਿੱਚ ਅੱਜ ਇੰਨੀ ਘਿਨੌਣੀ ਹਰਕਤ ਹੋਈ ਹੈ ਕਿ ਇੱਕ ਬੱਚੀ ਦੇ ਨਾਲ ਬਲਾਤਕਾਰ ਕਰਕੇ ਉਹਨੂੰ ਤਸੀਹੇ ਦੇ ਦੇ ਕੇ ਬਹੁਤ ਹੀ ਬੁਰੀ ਤਰ੍ਹਾਂ ਨਾਲ ਜਿਹੜਾ ਮਾਰਿਆ ਗਿਆ। ਸੋ ਅਸੀਂ ਬਹੁਤ ਸ਼ਰਮਿੰਦਾ ਤੇ ਅਸੀਂ ਆਸ ਕਰਦੇ ਹਾਂ ਕਿ ਜਿਹੜਾ ਦੋਸ਼ੀ ਹੈ ਉਹਨੂੰ ਸਖਤ ਤੋਂ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ, ਉਹਨੂੰ ਚੌਂਕ ਦੇ ਵਿੱਚ, ਚੌਰਾਹੇ ਦੇ ਵਿੱਚ ਸਾਰੇ ਦੇਸ਼ ਵਾਸੀਆਂ ਦੀ ਨਿਗਾਹ ਦੇ ਸਾਹਮਣੇ ਜਿਹੜੀ ਫਾਂਸੀ ਦੇ ਫੰਦੇ ਤੇ ਝੁਲਾਇਆ ਜਾਵੇ, ਤਾਂ ਕਿ ਇਹੋ ਜਿਹੀ ਗੰਦੀ ਹਰਕਤ ਕਰਨ ਤੋਂ ਪਹਿਲਾਂ ਕੋਈ ਵੀ 100 ਵਾਰ ਸੋਚੇ। ਸੋ ਮੇਰੀ ਸਾਰਿਆਂ ਨੂੰ ਬੇਨਤੀ ਹੈ ਕਿ ਦੇਸ਼ ਦੀ ਬੇਟੀ ਨਾਲ ਖੜੋ, ਇਨਸਾਫ ਦੀ ਮੰਗ ਕਰੋ। ਜਦ ਤੱਕ ਦੋਸ਼ੀ ਨੂੰ ਫਾਂਸੀ ਦੀ ਸਜ਼ਾ ਨਹੀਂ ਹੁੰਦੀ, ਉਦੋਂ ਤੱਕ ਜਿਹੜਾ ਸਾਰਾ ਦੇਸ਼ ਹੈ ਇਸ ਬੇਟੀ ਦੇ ਨਾਲ ਹੈ, ਇਸ ਭੈਣ ਦੇ ਨਾਲ ਹੈ।
ਦਾਸ ਭਾਈ ਸੁਖਵਿੰਦਰ ਸਿੰਘ ਭਗਵਾਨਪੁਰਾ, ਵਿਦਿਆਰਥੀ ਦਮਦਮੀ ਟਕਸਾਲ।
ਕੀ ਕਹਿਣਾ ਚਾਹੁੰਦੇ ਹੋ ਜਿਹੜਾ ਕੈਂਡਲ?
ਬਹੁਤ ਮੰਦਭਾਗਾ ਹੈ, ਕਿਉਂਕਿ ਗੁਰੂ ਸਾਹਿਬ ਦੇ ਸਿਧਾਂਤ ਨੇ, ਗੁਰੂ ਸਾਹਿਬ ਦਾ ਸਿਧਾਂਤ ਹੈ, ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਤੇ ਭਾਈ ਗੁਰਦਾਸ ਜੀ ਦੀਆਂ ਵਾਰਾਂ ਵਿੱਚੋਂ ਦਲੀਲ ਦਿੱਤੀ ਰਹੀ ਹੈ ਗੁਰਮਤਿ ਦੀ, ਦੇਖ ਪਰਾਈਆਂ ਚੰਗੀਆਂ ਮਾਵਾਂ ਭੈਣਾਂ ਧੀਆਂ ਜਾਣੈ, ਪਰ ਏਕਾ ਨਾਰੀ ਜਤੀ ਹੋਏ ਭਰਤੀ ਭੈਣ ਬਖਾਣੈ। ਇਹ ਗੁਰੂ ਸਾਹਿਬ ਦਾ ਸਿਧਾਂਤ ਹੈ। ਤੇ ਜਦੋਂ ਕਿਸੇ ਧੀ ਭੈਣ ਨਾਲ ਹੁੰਦਾ ਤੇ ਹਿਰਦੇ ਵਲੂੰਧਰੇ ਜਾਂਦੇ ਨੇ। ਪਰ ਮੈਂ ਹੱਥ ਜੋੜ ਕੇ ਸਰਕਾਰਾਂ ਨੂੰ ਅਪੀਲ ਕਰੂੰਗਾ ਕਿ ਬੜਾ ਦੇਸ਼ ਆਜ਼ਾਦ ਹੋਏ ਨੂੰ ਟਾਈਮ ਹੋ ਗਿਆ, ਇਹ ਚੀਜ਼ਾਂ ਤੇ ਨੱਥ ਪਾਓ, ਕਾਨੂੰਨ ਸਖਤ ਕਰੋ। ਜੇ ਤੁਸੀਂ, ਅਸੀਂ ਕੈਂਡਲ ਮਾਰਚ ਕੱਢਦੇ ਆ, ਅਸੀਂ ਕਾਨੂੰਨ ਦੇ ਪ੍ਰਤੀ ਵੀ ਕਹਿੰਦੇ ਆ, ਪਰ ਜੇ ਤੁਸੀਂ ਧੀਆਂ ਦੀ ਸੁਰੱਖਿਆ ਕਾਨੂੰਨ ਨਹੀਂ ਕਰ ਸਕਦੇ ਤਾਂ ਧੀਆਂ ਨੂੰ ਇੱਕ ਰਿਵਾਲਵਰ ਦਾ ਲਾਇਸੈਂਸ ਦੇ ਦਿਓ, ਜਿਹੜੇ ਇਹੋ ਜਿਹੀਆਂ ਦੋਸ਼ਣਾਂ ਨੂੰ, ਇਹੋ ਜਿਹੇ ਦੋਸ਼ੀਆਂ ਨੂੰ ਆਪ ਸਜ਼ਾ ਦੇ ਸਕਣ।
ਠੀਕ ਹੈ।
ਵਾਹਿਗੁਰੂ ਜੀ ਕਾ ਖਾਲਸਾ ਜੀ।
ਮੈਂ ਸਨੀ ਦੂਆ, ਸ਼ਹਿਰੀ ਪ੍ਰਧਾਨ ਕਾਂਗਰਸ ਸਮਰਾਲਾ।
ਦੂਆ ਸਾਹਿਬ, ਕਿੱਥੇ ਕਮੀ ਹੈਗੀ ਹੈ ਜਿਹੜਾ ਬਾਰ-ਬਾਰ ਇਹੋ ਜਿਹੀਆਂ ਘਟਨਾਵਾਂ ਹੋ ਰਹੀਆਂ? ਕਲਕੱਤਾ ਵਿੱਚ ਜਿਹੜਾ ਰੇਪ ਹੋਇਆ ਡਾਕਟਰ ਨਾਲ, ਕੀ ਕਹਿਣਾ ਚਾਹੁੰਦੇ ਹੋ?
ਕਲਕੱਤਾ ਵਿੱਚ ਜਿਹੜਾ ਰੇਪ ਹੋਇਆ, ਇਹਦੀ ਬਹੁਤ ਅਸੀਂ ਨਿਖੇਧੀ ਕਰਦੇ ਹਾਂ। ਸਰਕਾਰ ਬਿਲਕੁਲ ਫੇਲ ਹੋ ਚੁੱਕੀ ਆ। ਜਦੋਂ ਇੱਕ ਡਾਕਟਰ ਰੱਬ ਦਾ ਰੂਪ ਜਿਹੜਾ ਜਾਨ ਬਚਾਉਂਦਾ ਹੈ, ਉਹੀ ਇੱਥੇ ਸੇਫ ਨਹੀਂ ਤਾਂ ਇੱਥੇ ਹੋਰ ਕੌਣ ਸੇਫ ਹੋ ਸਕਦਾ ਹੈ? ਕਿਉਂਕਿ ਅਸੀਂ ਡਾਕਟਰ ਨੂੰ ਦੂਜਾ ਰੱਬ ਦਾ ਰੂਪ ਕਹਿੰਦੇ ਆ। ਜੇ ਉਹ ਡਾਕਟਰ ਹੀ ਸੇਫ ਨਹੀਂ ਤਾਂ ਇੱਥੇ ਹੋਰ ਕੌਣ ਸੇਫ ਹੈ? ਜਿਹੜੀ ਸਾਡੀ ਭੈਣ ਜੋ ਡਾਕਟਰ ਔਨ ਡਿਊਟੀ ਸੀ, ਉਸ ਨਾਲ ਜਿਹੜਾ ਜਬਰ ਜਨਾਹ ਹੋਇਆ ਤੇ ਉਸ ਦਾ ਫਿਰ ਬਾਅਦ ਚ ਕਤਲ ਕੀਤਾ ਗਿਆ ਬੇਰਹਿਮੀ ਨਾਲ। ਅਸੀਂ ਉਸ ਦੀ ਪੂਰੀ ਨਿਖੇਧੀ ਕਰਦੇ ਹਾਂ ਤੇ ਸਰਕਾਰ ਨੂੰ ਮੰਗ ਕਰਦੇ ਹਾਂ ਕਿ ਛੇਤੀ ਤੋਂ ਛੇਤੀ ਉਹਨਾਂ ਦੇ ਕਾਤਲਾਂ ਨੂੰ ਫੜ ਕੇ ਫਾਂਸੀ ਸਜ਼ਾ, ਨਹੀਂ ਤਾਂ ਉਮਰ ਦੀ ਕੈਦ ਦੀ ਸਜ਼ਾ ਹੋਣੀ ਚਾਹੀਦੀ ਹੈ, ਤਾਂ ਕਿ ਜਿਹੜਾ ਅੱਗੇ ਤੋਂ ਕੋਈ ਇਹੋ ਜਿਹੀ ਘਿਨਾਉਣੀ ਹਰਕਤ ਕਰਨ ਲੱਗੇ ਸੋਚੇ। ਇਹ ਬਹੁਤ ਮੰਦਭਾਗੀ ਘਟਨਾ।